ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਇਹ ਹੈ ਸਾਡਾ ਪੰਜਾਬ। ਪੰਜਾਬ ਇੱਕ ਐਸਾ ਦੇਸ਼ ਹੈ ਜਿਸ ਵਿੱਚ ਯੋਧਿਆਂ ਦੀ, ਸੂਰਵੀਰਾਂ ਦੀ ਕੋਈ ਕਮੀ ਨਹੀਂ ਹੈ। ਪੰਜਾਬ ਤੇ ਜਦੋਂ ਵੀ ਕੋਈ ਦੁੱਖ ਦੀ ਘੜੀ ਆ ਜਾਂਦੀ ਹੈ ਤਾਂ ਇਹ ਯੋਧੇ ਹਰ ਸਮੇਂ ਤਿਆਰ ਬਰ ਤਿਆਰ ਰਹਿੰਦੇ ਨੇ। ਇਸੇ ਹੀ ਤਰ੍ਹਾਂ ਹਰ ਧਰਮਾਂ ਦੇ ਲੋਕ ਹੜ੍ਹ ਪੀੜਤਾਂ ਦੀ ਮਦਦ ਕਰਨ ਵਾਸਤੇ ਬਾਰਡਰਾਂ ਦੇ ਨਾਲ ਨਾਲ ਲੱਗਦੇ ਪਿੰਡਾਂ ਵਿੱਚ ਮਿੱਟੀ ਦੀ ਸੇਵਾ, ਰੱਸਿਆਂ ਦੀ ਸੇਵਾ, ਤਰਪਾਲਾਂ ਦੀ ਸੇਵਾ ਅਤੇ ਹਰ ਤਰ੍ਹਾਂ ਦੇ ਲੰਗਰਾਂ ਦੀ ਸੇਵਾ ਲੈ ਕੇ ਪਹੁੰਚਦੇ ਹਨ। ਦੇਖਦੇ ਹਾਂ ਪੂਰੀ ਰਿਪੋਰਟ।
ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਜਿੱਥੇ ਕਿ ਪੰਜਾਬ ਨੂੰ ਨਸ਼ਿਆਂ ਦਾ ਪੰਜਵਾਂ ਦਰਿਆ ਕਿਹਾ ਜਾਂਦਾ ਸੀਗਾ, ਉੱਥੇ ਹੀ ਪੰਜਾਬ ਦੇ ਤੁਸੀਂ ਲੋਕ ਦੇਖੋ, ਹੜ੍ਹਾਂ ਦੀ ਮਾਰ ਹੇਠ ਆ ਜਿਹੜੇ ਲੋਕ ਆਏ ਹੈ, ਫਿਰੋਜ਼ਪੁਰ ਏਰੀਏ ਦੇ ਹੋਣ ਜਾਂ ਫਾਜ਼ਿਲਕਾ ਏਰੀਏ ਦੇ ਹੋਣ, ਬਾਰਡਰ ਏਰੀਏ ਜਿੰਨੇ ਵੀ ਨਾਲ ਲੱਗਦੇ ਪਿੰਡ ਹੈ, ਉਹਨਾਂ ਹੜ੍ਹਾਂ ਦੇ ਜਿਹੜੇ ਪਰਿਵਾਰ ਜਿਹੜੇ ਹੜ੍ਹਾਂ ਦੇ ਵਿੱਚ ਆਏ ਹੈ, ਉਹਨਾਂ ਵਾਸਤੇ ਕੋਈ ਦੇਖੋ ਮਿੱਟੀ ਟਰਾਲੀਆਂ ਭਰ ਕੇ ਲੈ ਕੇ ਜਾ ਰਹੇ ਆ, ਕੋਈ ਉਹਨਾਂ ਵਾਸਤੇ ਲੰਗਰਾਂ ਦੀ ਸੇਵਾ ਕਰ ਰਹੇ ਹੈ ਔਰ ਕੋਈ ਹੋਰ ਖਾਣ ਪੀਣ ਦੀਆਂ ਵਸਤਾਂ ਵਾਸਤੇ ਲੈ ਕੇ ਜਾ ਰਹੇ ਹੈ। ਇਸੇ ਹੀ ਤਰ੍ਹਾਂ ਤੁਹਾਨੂੰ ਹੋਰ ਹਿੰਦੂ, ਮੁਸਲਿਮ, ਸਿੱਖ, ਈਸਾਈ, ਜੋ ਸਾਡੇ ਮੁਸਲਮਾਨ ਭਰਾ ਵੀ ਉੱਥੇ ਬਾਰਡਰਾਂ ਤੇ ਬੈਠੇ ਹੈ, ਉਹਨਾਂ ਦੀ ਵੀ ਤੁਹਾਨੂੰ ਨਿਊਜ਼ ਦਿਖਾਵਾਂਗੇ। ਇਸੇ ਤਰ੍ਹਾਂ ਜੁੜੇ ਰਹੀਓ ਪਾਵਰਫੁਲ ਨਿਊਜ਼ ਚੈਨਲ ਨਾਲ। ਹਾਂਜੀ, ਕੀ ਨਾਮ ਬਾਈ ਜੀ ਤੁਹਾਡਾ ਔਰ ਤੁਸੀਂ ਜਿਹੜੀ ਇਹ ਸੇਵਾ ਕਰ ਰਹੇ ਹੋ, ਕਿੱਥੇ ਲੈ ਕੇ ਚੱਲੇ ਹੋ?
ਨਾਮ ਮੇਰਾ ਲਵਪ੍ਰੀਤ ਸਿੰਘ ਹੈ ਜੀ, ਪਿੰਡ ਚੱਕ ਸਾਹੂ। ਇਹ ਜੋ ਅਸੀਂ ਮਿੱਟੀ ਦੇ ਗੱਟਿਆਂ ਦੀ ਸੇਵਾ ਲਿਜਾ ਰਹੇ ਹਾਂ ਜੀ, ਫਿਰੋਜ਼ਪੁਰ ਲਿਜਾ ਰਹੇ ਹਾਂ ਹਬੀਬਕੇ ਵਾਲੇ ਬੰਨ੍ਹ ਤੇ, ਜਿੱਥੇ ਅਸੀਂ ਕੱਲ੍ਹ ਵੀ 1300-1400 ਗੱਟਾ ਲੈ ਕੇ ਗਏ ਹਾਂ ਤੇ ਉੱਥੇ ਸਾਨੂੰ ਥੋੜ੍ਹੀ ਘਾਟ ਮਹਿਸੂਸ ਹੋਈ ਕੱਲ੍ਹ ਵੀ ਆਪਾਂ ਨੂੰ ਹੋਰ ਆਉਣਾ ਚਾਹੀਦਾ ਸੀ, ਤਾਂ ਕਰਕੇ ਅੱਜ ਫੇਰ ਤਿੰਨ ਟਰਾਲੇ ਭਰ ਕੇ ਲੈ ਕੇ ਚੱਲੇ ਹਾਂ। ਤੇ ਜਿੱਥੇ ਜਿੱਥੇ ਲੋੜ ਹੋਊਗੀ ਬਾਕੀ ਪਹੁੰਚਾਂਗੇ, ਕਿਉਂਕਿ ਆਪਣਾ ਹੱਕ ਬਣਦਾ, ਜਿੰਨਾ ਆਪਾਂ ਤਿਲ ਫੁੱਲ ਪਾ ਸਕਦੇ ਹਾਂ, ਆਪਾਂ ਨੂੰ ਪਾਉਣਾ ਜ਼ਰੂਰ ਚਾਹੀਦਾ।
ਇਹ ਮਿੱਟੀ ਸੇਵਾ ਲੈ ਕੇ ਜਾ ਰਹੇ ਹੋ, ਹੋਰ ਵੀ ਕੋਈ ਸੇਵਾ, ਕੋਈ ਲੰਗਰ ਪ੍ਰਸ਼ਾਦ ਜਾਂ ਕੋਈ ਹੋਰ ਤਰ੍ਹਾਂ ਦੀ ਕੋਈ ਸੇਵਾ, ਕਿਸੇ ਤਰ੍ਹਾਂ ਦੀ?
ਨਹੀਂ ਨਹੀਂ, ਆਪਾਂ ਇਕੱਲੀ ਮਿੱਟੀ ਦੀ ਲਿਜਾ ਰਹੇ ਹਾਂ ਜੀ, ਆਪਾਂ ਇਕੱਲੀ ਮਿੱਟੀ ਦੀ। ਬਾਕੀ ਸੇਵਾ ਆਪਾਂ ਨੂੰ ਜਿਵੇਂ ਗੱਟਿਆਂ, ਸਾਡੇ ਕੋਲ ਗੱਟੇ ਥੁੜ ਗਏ ਸੀ। ਆਹ ਨੇੜੇ ਪਿੰਡ ਵਾਲਿਆਂ ਨੇ ਸਾਨੂੰ ਗੱਟਿਆਂ ਦੀ ਸੇਵਾ ਬਹੁਤ ਕੀਤੀ। ਆ ਬਾਈ ਸਵਰਨ ਰੋਡ ਇਹਨਾਂ ਨੇ ਬਹੁਤ ਲਿਆ ਕੇ ਤੇ ਮੁਆਰੇ ਵਾਲਿਆਂ ਨੇ ਬਹੁਤ ਲਿਆ ਕੇ ਦਿੱਤੇ। ਇਹਦਾ ਇੱਕ ਨਾ ਆਵਾਜ਼ ਮਾਰਨ ਦੀ ਲੋੜ ਆ ਜੀ, ਪੰਜਾਬ ਹੈ, ਇਹ ਤਾਂ ਹਰ ਇੱਕ ਨਾਲ ਖੜਾ ਹੋ ਜਾਂਦਾ, ਇੱਥੇ ਤਾਂ ਫਿਰ ਵੀ ਆਪਦਿਆਂ ਤੇ ਮੁਸੀਬਤ ਆਈ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਭਾਈ ਪਿੰਡ ਚੱਕ ਸਾਹੂ ਰੋਡ ਤੋਂ ਬੋਲ ਰਹੇ ਹਾਂ। ਕਿਸਾਨ ਪਾਰਟੀ ਦੇ ਪ੍ਰਧਾਨ ਭਾਈ ਲਵਪ੍ਰੀਤ ਸਿੰਘ, ਹੋਰ ਨੌਜਵਾਨ ਬੜੇ ਹਨ। ਜਿਹੜੇ ਹੜ੍ਹ ਆਏ ਹਨ, ਉਹਨਾਂ ਵਾਸਤੇ ਮਿੱਟੀ ਦੀਆਂ ਟਰਾਲੀਆਂ ਭਰ ਭਰ ਕੇ ਭਾਈ ਲਈ ਜਾ ਰਹੇ ਹਾਂ ਉੱਥੇ। ਆਪ ਵੀ ਜਿੰਨੇ ਵੀ ਸੰਗਤਾਂ ਸੁਣ ਰਹੀਆਂ ਹਨ ਭਾਈ, ਜਿੰਨਾ ਵੀ ਹੋ ਸਕੇ, ਸਾਰੇ ਜਿੰਨਾ ਵੀ ਹੋ ਸਕੇ ਸਰਦਾ ਪੁੱਜਦਾ ਭਾਈ, ਇਹ ਸੇਵਾ 'ਚ ਹਿੱਸਾ ਪਾਓ। ਕੋਈ ਮਿੱਟੀ ਲੈ ਕੇ ਜਾਓ, ਕੋਈ ਗੱਫੇ ਲੈ ਕੇ ਜਾਓ, ਕੋਈ ਮਾਇਆ ਲੈ ਕੇ ਜਾਓ। ਹੜ੍ਹ ਬਹੁਤ ਵੱਡਾ ਹੈ, ਪਾਣੀ ਬਹੁਤ ਜ਼ਿਆਦਾ ਚੜ੍ਹਿਆ ਹੋਇਆ ਹੈ। ਸਾਰੇ ਭਾਈ ਇਮਦਾਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਡਾਕਟਰ ਇੰਦਰਜੀਤ ਮਮਦੋਟ ਤੋਂ। ਇਹ ਜਿਹੜੀ ਸਤਲੁਜ ਦਰਿਆ ਦਾ ਕਹਿਰ ਆ, ਇਹ ਬੜੇ ਜ਼ੋਰਾਂ ਤੇ ਚੱਲਦਾ ਪਿਆ ਹੈਗਾ, ਜਿੱਥੇ ਸੰਗਤ ਦਾ ਵੀ ਬੜਾ ਜ਼ੋਰ ਆ।
ਕੱਲ੍ਹ ਪਰਸੋਂ ਦਾ ਤਾਂ ਜ਼ਿਆਦਾ ਕੰਮ ਖਰਾਬ ਹੋ ਗਿਆ ਸੀ ਇੱਥੇ। ਜੇ ਸੰਗਤ ਨਾ ਇੰਨੀ ਇਕੱਠੀ ਹੋ ਕੇ ਪੈਂਦੀ ਤੇ ਹੋ ਸਕਦਾ ਇਹ ਬੰਨ੍ਹ ਦਾ ਨੁਕਸਾਨ ਕਰਦਾ। ਹਾਂਜੀ, ਹੁਣ ਸੇਵਾ ਦੇ ਅਸੀਂ ਤਾਂ ਮਮਦੋਟ ਤੋਂ ਆਏ ਜੀ, ਲੰਗਰ ਲੈ ਕੇ ਆਏ ਹਾਂ। ਸਵੇਰ ਦਾ ਲੰਗਰ ਚੱਲੀ ਜਾਂਦਾ, ਹੋਰ ਬੜੀਆਂ ਕਾਫੀ ਲੰਗਰ ਚੱਲਦੇ ਪਏ ਹੈਗੇ। ਲੋਕ ਬੜੇ ਸੇਵਾ 'ਚੋਂ ਜੁਟੇ ਖੜ੍ਹੇ ਆ। ਪਾਸੋਂ ਪਾਸੋਂ ਬਹੁਤ ਦੂਰੋਂ ਦੂਰੋਂ ਤੱਕ ਮਿੱਟੀ ਲੋਕੀ ਲੈ ਕੇ ਆ ਰਹੇ ਆ, ਕੋਈ ਉਸ ਤਰ੍ਹਾਂ ਮਿੱਟੀ ਲੈ ਕੇ ਆ ਰਿਹਾ, ਕੋਈ ਤੋੜੇ ਭਰ ਕੇ ਲੈ ਕੇ ਆ ਰਿਹਾ। ਬੜੀ ਸੇਵਾ ਚੱਲਦੀ ਪਈ ਹੈ, ਜਿਹਦੇ 'ਚੋਂ ਸਰਕਾਰ ਕੁਛ ਨਹੀਂ ਕਰ ਰਹੀ। ਮੇਨ ਵੱਡੀ ਦਿੱਕਤ ਹੈ, ਸਰਕਾਰਾਂ ਦਾ ਕੰਮ ਹੈ ਤੇ ਸਰਕਾਰ ਕੁਛ ਨਹੀਂ ਕਰ ਰਹੀ। ਇਹੀ ਸੰਗਤ ਕਰ ਰਹੀ ਹੈ ਜੋ ਕਰ ਰਹੀ ਹੈਗੀ ਹੈ। ਕੋਈ ਸਰਕਾਰ ਨੇ ਅਜੇ ਤੱਕ ਕਿਸੇ ਨੂੰ ਕੁਛ ਨਹੀਂ ਪੁੱਛਿਆ ਆਣ ਕੇ। ਕਾਫੀ ਪਿੰਡ ਵਿੱਚ ਦਰਿਆ ਦੇ ਘਿਰੇ ਹੋਏ ਆ, ਜਿੱਥੇ ਡੰਗਰ ਵੀ ਪਾਣੀ 'ਚ ਖੜ੍ਹੇ ਆ ਤੇ ਬੰਦੇ ਛੱਤਾਂ 'ਤੇ ਬੈਠੇ ਹੋਏ ਆ। ਉਹਨਾਂ ਵਾਸਤੇ ਕੋਈ ਵੀ ਐਡਾ ਪ੍ਰਬੰਧ ਨਹੀਂ ਕੀਤਾ ਗਿਆ ਹੈਗਾ। ਜਿਹੜੇ ਕੋਈ ਕਿਸੇ ਨੂੰ ਘਰੋਂ ਕੱਢ ਕੇ ਲਿਆਏ ਆ, ਉਹਨਾਂ ਵਾਸਤੇ ਰਸਤਾਂ ਨਹੀਂ ਪਹੁੰਚਾਈਆਂ ਗਈਆਂ, ਨਾ ਡੰਗਰਾਂ ਵਾਸਤੇ, ਨਾ ਬੰਦਿਆਂ ਵਾਸਤੇ। ਠੀਕ ਹੈ ਜੀ, ਉੱਥੇ ਵੀ ਸਾਰੀਆਂ ਸੰਗਤਾਂ ਹੀ ਪਹੁੰਚਾ ਰਹੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰੀਕ ਸਿੰਘ, ਪਿੰਡ ਮਮਦੋਟ ਤੋਂ ਹਾਂ ਜੀ। ਅਸੀਂ ਇੱਥੇ ਜੋ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਆਈ, ਸਾਡਾ ਹਬੀਬ ਕੇ ਬੰਨ੍ਹ ਟੁੱਟਣ ਵਾਲਾ ਹੋ ਗਿਆ। ਇਹ ਬੰਨ੍ਹ ਟੁੱਟਣ ਵਾਲਾ ਹੋ ਗਿਆ। ਸੰਗਤ ਨੇ ਸੁਨੇਹਾ ਭੇਜਿਆ ਵੀ ਉੱਥੇ ਸਾਨੂੰ ਮਿੱਟੀ ਦੀ ਲੋੜ ਏ, ਤੋੜਿਆਂ ਦੀ ਲੋੜ ਏ, ਸਾਰੀ ਮਸ਼ੀਨਰੀ ਦੀ ਲੋੜ ਏ। ਅਸੀਂ ਫਿਰ ਉੱਥੇ ਲੋਕਾਂ ਨਾਲ ਸੰਪਰਕ ਕਰਕੇ ਸਾਰੀਆਂ ਟਰਾਲੀਆਂ ਭੇਜੀਆਂ, ਗੱਟੇ ਭੇਜੇ, ਮਿੱਟੀ ਭੇਜੀ, ਲੰਗਰ ਦੀ ਸੇਵਾ ਕੀਤੀ। ਹਾਂ, ਤੇ ਬਹੁਤ ਸਰਕਾਰ ਨੇ ਕੁਝ ਨਹੀਂ ਕੀਤਾ। ਪਾਣੀ ਬਹੁਤ ਜ਼ਿਆਦਾ ਸੀ। ਜੇ ਪਬਲਿਕ ਜੇ ਸੰਗਤ ਨਾ ਚਾਰਾ ਮਾਰਦੀ ਤੇ ਹੋ ਸਕਦਾ ਵੀ ਇਹ ਬੰਨ੍ਹ ਟੁੱਟ ਜਾਂਦਾ, ਫਿਰੋਜ਼ਪੁਰ ਵੀ ਟੁੱਟ ਜਾਂਦਾ।
ਮਮਦੋਟ ਤੋਂ ਝਾੜ ਸਾਹਿਬ ਗੁਰਦੁਆਰੇ ਤੋਂ।
ਅਸੀਂ ਜੀ ਬਗੀਚਾ ਸਿੰਘ, ਪਿੰਡ ਮਮਦੋਟ। ਹਾਂ, ਤੇ ਲੰਗਰ ਦੀ ਸੇਵਾ ਕਰਦੇ ਆਂ ਜਿੰਨੇ ਜੋਗੇ, ਜਿਸ ਤਰ੍ਹਾਂ ਵੀ ਇੱਥੇ ਜਿਹੜੀ ਵੀ ਚੀਜ਼ ਦੀ ਲੋੜ ਹੈ, ਉਸ ਤਰ੍ਹਾਂ ਟਰੈਕਟਰ, ਟਰਾਲੀਆਂ, ਸਭ ਕੁਝ। ਗੁਰੂ ਦੀ ਕਿਰਪਾ, ਪਾਣੀ ਵੀ ਅੱਗੇ ਨਾਲੋਂ ਲਹਿ ਗਿਆ, ਮਹਾਰਾਜ ਦੀ ਮਿਹਰ ਹੋ ਗਈ ਹੈ। ਹਾਂ, ਸਾਰਿਆਂ ਸੇਵਾ। ਚੱਲ ਵੀ ਬਾਬਾ ਜੀ, ਹੁਣ ਤੁਸੀਂ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਗੁਰੂ ਕੇ ਸਿੱਖ, ਭਾਵੇਂ ਕੋਈ ਮੁਸਲਮਾਨ ਹੈ, ਭਾਵੇਂ ਕੋਈ ਸਿੱਖ ਹੈ, ਭਾਵੇਂ ਈਸਾਈ ਹੈ, ਸਾਰੇ ਸਿੱਖ ਸੇਵਾ ਕਰ ਰਹੇ ਨੇ ਤੇ ਸੇਵਾ ਕਮਾ ਰਹੇ ਨੇ। ਬੇਸ਼ੱਕ ਕੋਈ ਆ ਕੇ ਵੇਖ ਸਕਦਾ ਹੈ ਹਬੀਬ ਕੇ ਪਿੰਡ। ਤੇ ਇਹ ਅਸੀਂ ਬੋਲ ਰਹੇ ਹਾਂ, ਆਏ ਹਾਂ ਮਮਦੋਟ ਝਾੜ ਸਾਹਿਬ ਗੁਰਦੁਆਰੇ ਤੋਂ। ਸਾਰੀ ਸਾਧ ਸੰਗਤ ਗੁਰੂ ਕਾ ਲੰਗਰ ਲੈ ਕੇ, ਜਲ ਪਾਣੀ ਲੈ ਕੇ ਸਿੱਖਾਂ ਨੂੰ ਛਕਾਉਣਾ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਿੰਤਾ ਬਹੁਤ ਜ਼ਿਆਦਾ ਹੋ ਗਈ ਸੀਗੀ। 15 ਬੰਦੇ ਇਹਦੇ ਲੇਬਰ ਦੇ ਸੀ ਤੇ 15 ਬੰਦੇ ਸਾਡੇ ਸੀਗੇ। ਉਹਨਾਂ ਵਿੱਚੋਂ ਅਸੀਂ ਫਿਰ ਵੀਡੀਓ ਵੂਡੀਓ ਪਾਈਆਂ ਮੁੰਡਿਆਂ ਨੇ ਬਣਾ ਕੇ, ਰਾਤ ਨੂੰ ਛਾਪੇ 'ਚ ਵੱਢੇ। ਰਾਤ ਨੂੰ 1 ਵਜੇ ਸਾਨੂੰ ਫੋਨ ਚਲਾ ਗਿਆ ਵੀ ਬੰਨ੍ਹ ਖਤਰੇ 'ਚ ਬਾਹਰ ਆ ਗਿਆ। ਫਿਰ ਬੰਦਿਆਂ ਨੇ ਘਰੋਂ ਸਮਾਨ ਸਮੂਨ ਆਸੇ-ਪਾਸੇ ਕਰਨਾ ਸ਼ੁਰੂ ਕਰਤਾ। ਫਿਰ ਇੱਥੇ ਸੰਗਤ ਨੂੰ ਸਵੇਰ ਨੂੰ ਵੀਡੀਓ ਪਾਈਆਂ, ਸਵੇਰ ਨੂੰ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਆਪਣੇ ਨਾਲ। ਉੱਥੇ ਹੀ ਜੀ, ਉੱਥੋਂ ਹੀ ਅਗਲੇ ਪਾਸੋਂ ਹੀ ਸੀ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਸਾਡਾ ਪਿੰਡ ਨਾਲ ਦਾ ਬਸਤੀ ਹਬੀਬ ਕੇ ਆ, ਨਾਲ ਹੀ ਹੈ ਜੀ, 1 ਕਿਲੋਮੀਟਰ ਆ। ਸਾਡਾ ਰਾਸ਼ਨ ਕਾਰਡ ਸਾਡੇ ਇੱਥੋਂ ਬਣਿਆ। ਧੰਨਵਾਦ, ਧੰਨਵਾਦ ਇਹਨਾਂ ਸੰਗਤ ਦਾ, ਜਿਨ੍ਹਾਂ ਨੇ ਸਾਡਾ ਪਿੰਡ ਤੇ ਆਪਣਾ ਫਿਰੋਜ਼ਪੁਰ ਇਹ ਕੰਮ ਤੋਂ ਬਚਾ ਲਿਆ।
ਬਚਾ ਲਿਆ ਉਹਨਾਂ ਨੇ।
ਹਾਂਜੀ।
ਵੇਖੋ ਜੀ, ਲੋਕਾਂ ਦਾ ਬਹੁਤ ਸਹਿਯੋਗ ਹੋਇਆ ਹੈ। ਇੱਥੇ ਕੋਈ ਪਾਣੀ ਲਈ ਆਉਂਦਾ ਜੀ, ਕੋਈ ਇੱਥੇ ਚੌਲ ਲਈ ਆਉਂਦਾ, ਕੋਈ ਪ੍ਰਸ਼ਾਦੇ ਲਈ ਆਉਂਦਾ, ਕੋਈ ਟਰੈਕਟਰ ਲਈ ਆਉਂਦਾ, ਕੋਈ ਇੱਥੋਂ ਗੱਟੇ ਲਈ ਆਉਂਦਾ, ਕੋਈ ਜੇਸੀਬੀ ਲਈ ਆਉਂਦਾ, ਬਹੁਤ ਕੋਈ ਰੱਸੇ ਲਈ ਆਉਂਦਾ। ਬਹੁਤ ਸੰਗਤ ਦਾ ਸਹਿਯੋਗ ਹੈ। ਜੇ ਸੰਗਤ ਦਾ ਸਹਿਯੋਗ ਨਾ ਹੁੰਦਾ ਤੇ ਇਹ ਬੰਨ ਟੁੱਟ ਕੇ ਫਿਰੋਜ਼ਪੁਰ ਪਾਣੀ ਵੜ ਜਾਣਾ ਸੀ।
ਸਾਹਮਣੇ ਵਾਲੇ ਪਿੰਡ ਤਾਂ ਬਈ ਆ ਜਿਹੜੇ ਰਾਜੋ ਕੱਟੀ ਗਏ, ਇਹ ਤਾਂ ਸਾਰੇ ਡੁੱਬ ਚੁੱਕੇ ਆ, ਅਸੀਂ ਪਹਿਲਾਂ ਦੇਖੇ।
ਇਹ ਜੋ ਸਾਹਮਣੇ ਪਿੰਡ ਨੇ ਨਾ, ਗੱਟੀ ਰਾਜੋਕੇ, ਖੁੰਦਰ, ਹਜ਼ਾਰਾ, ਟਿੱਬੀ ਵਾਲਾ, ਟੈਂਡੀ ਵਾਲਾ, ਕਿਲਚੇ, ਇਹ ਸਾਡੇ ਨਾਲੋਂ ਸੰਪਰਕ ਟੁੱਟ ਚੁੱਕਾ ਹੈ।
ਪਾਣੀ ਇੱਧਰ
ਉਧਰ ਦੇ ਘਰਾਂ 'ਚ ਪਾਣੀ ਵੜ ਗਿਆ ਹੈ, ਲੋਕ ਘਰਾਂ 'ਚ ਬੈਠੇ ਨੇ, ਅੱਗੋਂ ਜਾਣ ਨੂੰ ਸਾਧਨ ਹੈ ਨਹੀਂ।
ਮਲੇਰਕੋਟਲੇ ਆਏ ਜੀ ਅਸੀਂ ਔਰ ਨਮਕੀਨ ਚੌਲਾਂ ਦੀ ਬਿਰਿਆਨੀ ਬਣਾ ਕੇ ਸਪੈਸ਼ਲ ਲੈ ਕੇ ਆਏ ਹਾਂ। ਇੱਕ ਗੱਡੀ ਸਾਡੀ ਬਿਰਿਆਨੀ ਦੀ ਆ ਔਰ ਬਾਕੀ ਜਿਹੜੇ ਘਰਾਂ ਦੇ ਵਿੱਚ ਪਾਣੀ ਆਇਆ ਉਹਨਾਂ ਦੇ ਡੰਗਰਾਂ ਵਾਸਤੇ ਇੱਕ ਗੱਡੀ ਬਲੈਰੋ ਗੱਡੀ ਫੀਡ ਦੀ ਆ ਔਰ ਦੋ ਬੜੇ ਟਰੱਕ ਜੈਂਬੋ ਗੱਡੀਆਂ ਬੜੀਆਂ, ਉਹ ਘਰ ਦੀਆਂ ਰਾਸ਼ਨ ਦੀਆਂ ਨੇ। ਉਹਦੇ ਵਿੱਚ ਸੁੱਕੇ ਰਾਸ਼ਨ ਦੀਆਂ ਕਿੱਟਾਂ ਬਣਾਈਆਂ ਹੋਈਆਂ ਨੇ। ਉਹਦੇ ਜਿਵੇਂ ਕਿ ਤੇਲ, ਚੀਨੀ, ਚੌਲ, ਹਰ ਇੱਕ ਚੀਜ਼ ਆ, ਉਹਦੇ ਇੱਕ ਕਿੱਟ ਬਣੀ ਹੋਊਗੀ, ਇਕੱਲੇ ਇਕੱਲੇ ਘਰ ਨੂੰ ਦਿੱਤੀ ਜਾਂਦੀ ਆ, ਜਿਹੜਾ ਕਿ ਇੱਕ ਮਹੀਨਾ ਘੱਟੋ ਘੱਟ ਰਾਸ਼ਨ ਚੱਲ ਸਕੇ। ਉਹਦੇ ਵਿੱਚ ਇੰਨਾ ਰਾਸ਼ਨ ਹੋਊਗਾ ਵੀ ਇੱਕ ਮਹੀਨਾ ਇੱਕ ਬੰਦੇ ਪਰਿਵਾਰ ਦਾ ਚੱਲ ਸਕੇ। ਤੇ ਉਹਦੀ ਪੂਰੀਆਂ ਦੋ ਬੜੇ ਟਰੱਕ ਭਰੇ ਹੋਏ ਨੇ ਜੈਂਬੋ, ਉਹ ਲੈ ਕੇ ਆਏ ਆ। ਤੇ ਇੱਕ ਗੱਡੀ ਆਪਣੀ ਫੀਡ ਦੀ ਤੇ ਇੱਕ ਗੱਡੀ ਆਪਣੀ ਬਿਰਿਆਨੀ ਦੀ, ਲੰਗਰ ਜਿਹੜਾ ਉਰੇ ਬੰਨ੍ਹ ਤੇ ਆ ਕੇ ਵਰਤਾ ਰਹੇ ਆ। ਪਹਿਲਾਂ ਹੁਸੈਨੀ ਵਾਲਾ ਬਾਰਡਰ ਤੇ ਗਏ ਆ ਅਸੀਂ, ਉੱਧਰ ਵੀ ਇੱਕ ਗੱਡੀ ਵਰਤਾ ਕੇ ਆਏ ਆ, ਬਾਕੀ ਹੁਣ ਉਰੇ ਆਏ ਆ।
ਸਾਡੇ ਪਤਾ ਕੀ ਹੈ ਚੱਕਰ, ਸਾਨੂੰ ਪਤਾ ਹੈ ਵੀ ਵਿੱਚ ਕੋਈ ਖਾਂਦਾ ਮੀਟ, ਕੋਈ ਨਹੀਂ ਖਾਂਦਾ। ਇਸ ਕਰਕੇ ਜਿਹੜੀ ਅਸੀਂ ਬਿਰਿਆਨੀ ਲੈ ਕੇ ਆਏ, ਵੈਸ਼ਨੂੰ ਬਿਰਿਆਨੀ ਲੈ ਕੇ ਆਏ ਹਾਂ। ਵਰਨਾ ਜਿਹੜੀ ਸਾਡੇ ਮਲੇਰਕੋਟਲੇ ਚੱਲਦੀ ਹੈ, ਉਹ ਮੁਰਗਾ ਜਾਂ ਗੋਸ਼ਤ ਬੱਕਰੇ ਦਾ ਪਾ ਕੇ ਚੱਲਦੀ ਹੈ। ਇਹ ਐਂ ਵੀ ਹਰ ਇੱਕ ਬੰਦਾ ਖਾ ਸਕਦਾ, ਕੋਈ ਭੁੱਖਾ ਨਹੀਂ ਜਾ ਸਕਦਾ। ਜੇ ਉਹ ਅਸੀਂ ਲਿਆਉਂਦੇ, ਵਰਨਾ ਕੋਈ ਖਾਂਦਾ, ਵਰਨਾ ਨਹੀਂ, ਸਾਡਾ ਸਾਰਾ ਲੰਗਰ ਵੇਸਟ ਜਾਂਦਾ। ਇਸ ਕਰਕੇ ਅਸੀਂ ਲੋਕਾਂ ਦਾ ਚਾਰਾ ਦੇਖ ਕੇ ਉਹਦੇ ਵਾਸਤੇ ਤਿਆਰ ਕਰਕੇ ਲੈ ਕੇ ਆਏ ਹਾਂ। ਔਰ ਅਸੀਂ ਇੱਕ ਰੋਟੀ ਲੈ ਕੇ ਆਏ ਤੰਦੂਰੀ ਬਣਵਾ ਕੇ, ਉਹ ਲੈ ਕੇ ਆਏ ਅਸੀਂ 3, 3.5 ਕੁਇੰਟਲ ਆਟਾ ਪਕਾ ਕੇ। ਰਾਤ ਸਾਨੇ ਤੰਦੂਰ ਲਾਏ ਤੇ ਉਹ ਰਾਤ ਤਿਆਰ ਕਰਕੇ ਸਵੇਰੇ ਨੂੰ ਫਿਰ ਇੱਧਰ ਨੂੰ ਅਸੀਂ ਆਏ ਹਾਂ ਲੈ ਕੇ। ਸਰ, ਇਹ ਲੋਕਾਂ ਦੀ ਭਾਵਨਾ ਨਹੀਂ ਹੈਗੀ ਵੱਖ ਹੋਣ ਦੀ। ਇਹ ਜਿਹੜੇ ਵੱਖ ਕਰਾਉਂਦੇ ਨੇ, ਸਿਆਸੀ ਬੰਦੇ ਕਰਾਉਂਦੇ ਨੇ, ਲੀਡਰ ਕਰਾਉਂਦੇ ਨੇ। ਅੱਜ ਮੈਨੂੰ ਦੱਸੋ ਉਰੇ ਵੀ ਕਿਹੜਾ ਕਹਿੰਦਾ ਬੰਦਾ ਵੀ ਮੈਂ ਵੱਖ ਹੋਵਾਂ? ਹਰ ਇੱਕ ਨਾਲ ਹਰ ਇੱਕ ਦਾ ਮੋਢਾ ਲਾ ਕੇ ਚੱਲ ਰਿਹਾ, ਦੁੱਖ ਦੇ ਸੁੱਖ ਦੇ ਹਰ ਇੱਕ ਦੇ ਚੱਲ ਰਿਹਾ। ਜੇ ਇੰਨੀ ਉਹਨਾਂ 'ਚ ਹੋਵੇ, ਉਹ ਅੱਜ ਲੀਡਰ ਕਿਉਂ ਨਹੀਂ ਵਿੱਚ ਆ ਰਹੇ? ਜੇ ਉਹਨਾਂ 'ਚ ਹਮਦਰਦੀ, ਜੇ ਉਹ ਵਿੱਚ ਆ ਕੇ ਫਿਰ ਲੋਕ ਉਹਨਾਂ ਨੂੰ ਪਤਾ ਲੱਗਦਾ ਵੀ ਸਾਡੇ ਗਾਲਾਂ ਪੈਣਗੀਆਂ, ਕਿਉਂਕਿ ਉਹਨਾਂ ਨੇ ਆ ਕੇ ਕੋਈ ਨਾ ਕੋਈ ਬਿੱਦ ਖੜ੍ਹੀ ਕਰ ਦੇਣੀ ਹੈ ਵੀ ਐਂ ਨਹੀਂ ਕਰੋ। ਉਹ 10 ਬੰਦੇ ਲੈ ਕੇ ਮਗਰ ਤੁਰ ਪੈਂਦੇ ਨੇ, 20 ਲੈ ਕੇ ਤੁਰ ਪੈਂਦੇ ਨੇ, ਬਾਕੀ ਪੁਲਿਸ ਲੈ ਲੈ। ਉਰੇ ਹੈ ਨਹੀਂ ਤਾਂ ਬਹੁਤ ਅੱਛਾ ਕੰਮ ਚੱਲ ਰਿਹਾ।
ਉਹ ਵੀ ਆ ਕੇ ਸੇਵਾ ਕਰਨ ਨਾ, ਜੇ ਗੱਲਾਂ ਆਉਂਦੀਆਂ।
ਨਹੀਂ, ਸੇਵਾ ਕਰਨਾ ਉਹਨਾਂ ਦਾ ਪਹਿਲਾ ਫਰਜ਼ ਬਣਦਾ। ਜਿਵੇਂ ਵੋਟਾਂ ਦੇ ਵਿੱਚ 50-50 ਦਾ, 200-200 ਦਾ ਟੋਲਾ ਲੈ ਕੇ ਫਿਰਦੇ ਨੇ, ਅੱਜ ਕਿਉਂ ਨਹੀਂ ਉਹਨਾਂ ਦੀ ਮਗਰ ਲੋਕ ਲੱਗ ਰਹੇ ਗੇ? ਕਿਉਂਕਿ ਉਹਨਾਂ ਨੂੰ ਪਤਾ ਵੀ ਉਹ ਕੰਮ ਹੋਰ ਆ, ਇਹ ਹੋਰ ਆ। ਇਹਦੇ ਚਾਹੁਣਗੇ ਉਹਨਾਂ ਦੇ ਕੱਪੜੇ, ਉਹਨਾਂ ਦਾ ਕਦੇ ਘਰੇ ਕਹੀ ਨੱਕਾ ਨਹੀਂ ਚਲਾਇਆ ਹੈਗਾ, ਉਰੇ ਆ ਕੇ ਸੇਵਾ ਕੀਤੀ ਆ। ਸਾਡੇ ਨਾਲ ਅੱਧਾ ਘੰਟਾ ਚੌਲੇ ਵਰਤ ਕੇ ਦਿਖਾ ਦਾਂ, ਨਹੀਂ ਸੀ ਕਹਿ ਦਾਂ ਵੀ ਹਾਂ ਬਾਕੀ ਇਹਨਾਂ 'ਚ ਭਾਵਨਾ ਹੈ ਵਰਤਣ ਦੀ, ਵੰਡੇ ਨਹੀਂ ਜਾਣੇ ਉਹਨਾਂ ਤੋਂ। ਹਜੇ ਸਾਡੀ ਅੱਜ ਪਹਿਲੀ ਹੈ ਇੱਧਰ ਹੀ ਸੀ ਫਿਰੋਜ਼ਪੁਰ ਕੇ, ਜਿਹੜਾ ਉੱਧਰ ਲੱਗੇ ਉਹਨਾਂ ਘਰ ਉੱਧਰ ਜਾਇਆ ਏ। ਸਾਡੀਆਂ ਤਿੰਨ ਚਾਰ ਗੱਡੀਆਂ ਇੱਧਰ ਗਈਆਂ ਨੇ, ਅਸੀਂ ਤਿੰਨ ਤੰਨ ਹੁਣ ਇੱਕ ਕੱਲ੍ਹ ਦਾ ਦਿਨ ਕੱਢ ਕੇ ਇਨਸ਼ਾਅੱਲਾ ਪਰਸੋਂ ਨੂੰ ਸਾਡੇ ਲਵੇ ਰਾਸ਼ਨ ਪਿਆ ਵਾਧੂ, ਅਸੀਂ ਫੇਰ ਉੱਧਰ ਜਾਵਾਂਗੇ। ਅੱਲਾ ਨੇ ਤੌਫੀਕ ਦਿੱਤੀ, ਜ਼ਰੂਰ ਜਾਵਾਂਗੇ। ਹਰ ਇੱਕ ਭੈਣ ਭਾਈ ਦੇ, ਕੋਈ ਵੀ ਕੌਮ ਦਾ ਬੰਦਾ ਸਾਨੂੰ ਮਿਲੋ, ਜਿਹੜੀ ਵੀ ਜ਼ਰੂਰਤ ਹੈ ਉਹ ਅਸੀਂ ਜਦੀ ਉਸੇ ਟਾਈਮ ਹਾਜ਼ਰ ਕਰਾਂਗੇ। ਕੋਈ ਇਹੋ ਜਿਹੀ ਗੱਲ ਨਹੀਂ ਵੀ ਐ ਨਹੀਂ, ਸਾਨੂੰ ਬਹੁਤ ਰੱਬ ਦਾ ਦਿੱਤਾ ਹੋਇਆ ਹੈ।
ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਜੀ, ਇੱਥੇ ਐਡੀ ਦੂਰੋਂ ਇੰਨੀ ਸੇਵਾ ਕਰਨ ਆਏ ਇੱਥੇ।
ਬਹੁਤ ਤਨਦੇਹੀ ਨਾਲ ਸੇਵਾ ਕੀਤੀ ਹੈ। ਬਾਕੀ ਆਸੇ-ਪਾਸੇ ਵੀ ਸਾਰੇ ਹਰ ਸ਼ਹਿਰ ਤੋਂ ਆਸੇ-ਪਾਸੋਂ ਬਹੁਤ ਸੇਵਾ ਤੇ ਸਾਰੇ ਕਰਦੇ ਨੇ। ਬਹੁਤ ਵਧੀਆ ਲੱਗਾ ਜੀ, ਬਹੁਤ ਖੁਸ਼ੀ ਮਹਿਸੂਸ ਹੋ ਰਹੀ ਜੀ, ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ।
ਉਹ ਵੀ ਆਪਾਂ ਇੱਥੇ ਕੋਈ ਧਰਮਾਂ ਦੇ ਜਾਤਾਂ ਪਾਤਾਂ ਦੇ ਚੱਕਰਾਂ 'ਚ ਨਾ ਪਈਏ। ਭਾਈ ਹਣੀ ਵੇਖੋ ਕਿੰਨੀ ਦੂਰੋਂ ਮਲੇਰਕੋਟਲੇ ਤੋਂ ਚੱਲ ਕੇ ਆਏ ਆ, ਇੱਥੇ ਲੰਗਰ ਵਰਤਾਨ ਲਈ ਆਏ ਆ, ਆਪਦਾ ਮਨ ਸੁੱਚਾ ਤੇ ਨੀਤ ਸੁੱਚੀ ਨਾਲ ਆਏ ਆ, ਸਿਰਫ ਕਿ ਇਨਸਾਨੀਅਤ ਦੇ ਬਦਲੇ ਇੱਕ ਆਏ ਆ। ਤੇ ਮੈਂ ਇਹੀ ਸਾਰਿਆਂ ਨੂੰ ਸੁਨੇਹਾ ਦੇਣਾ ਚਾਹਾਂਗਾ ਇਹਨਾਂ ਦੇ ਰਾਹੀਂ ਵੀ, ਤੁਹਾਡੇ ਚੈਨਲ ਦੇ ਰਾਹੀਂ ਵੀ, ਕਿ ਇਦਾਂ ਹੀ ਸਾਰੇ ਵੱਧ ਚੜ੍ਹ ਕੇ ਇੱਥੇ ਬੰਨ ਤੇ ਪਹੁੰਚੋ, ਆਪਣੀ ਸੇਵਾ ਆਪਣੀ ਆਪਣੀ ਪਾਓ ਤੇ ਆਪਣੇ ਜੋ ਵੀ ਇਹ ਸੇਵਾ ਦਾ ਮਾਣ ਲੁੱਟੋ ਇੱਥੋਂ ਆ ਕੇ।
ਅਸੀਂ ਤਾਂ ਜੀ ਜਿਹੜਾ ਕੰਮ ਕਰਨ ਵਾਸਤੇ ਆਏ ਆ, ਇੱਕ ਸੇਵਾ ਦੇ ਵਾਸਤੇ ਆਏ ਆ। ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਇਹ ਟਰੈਕਟਰ ਕਿਹਦਾ। ਅਸੀਂ ਤਾਂ ਸਾਰਿਆਂ ਨੇ ਆਪਣੀ ਕੰਟਰੀਬਿਊਸ਼ਨ ਕੀਤੀ ਹੈ। ਸਾਡੇ ਪਾਸਟਰ ਸਾਹਿਬਾਨ ਨੇ, ਪਾਸਟਰ ਬਲਕਾਰ ਮਸੀਹ ਜੀ ਮਾਣਾ ਸਿੰਘ ਵਾਲੇ ਤੋਂ, ਔਰ ਮੈਂ ਕ੍ਰਿਸਚਨ ਯੂਥ ਦਾ ਪ੍ਰੈਜ਼ੀਡੈਂਟ ਆ, ਔਰ ਅਸੀਂ ਰਲ ਮਿਲ ਕੇ ਸਾਰਿਆਂ ਨੇ ਸੇਵਾ ਤਾਂ ਕਰਨ ਆ ਰਿਹਾ ਨਾ, ਕਿਸੇ ਵੀ ਰੂਪ 'ਚ ਕੋਈ ਆ ਰਿਹਾ ਤਾਂ। ਤੋ ਸਾਰਿਆਂ ਨੂੰ ਮੈਂ ਤਾਂ ਇਹ ਬੇਨਤੀ ਕਰਾਂ ਵੀ ਸੇਵਾ ਕਰੋ, ਕਿਸੇ ਦੀਆਂ ਗੱਲਾਂ ਤੋਂ ਨਾ ਡਰੋ।
ਅਸੀਂ ਤਾਂ ਰੋਜ਼ ਸੇਵਾ ਕਰਦੇ ਹਾਂ ਯਾਰ, ਜਗ੍ਹਾ ਜਗ੍ਹਾ ਜਗ੍ਹਾ। ਕੱਲ੍ਹ ਰਾਜੋ ਗੱਟੀ ਜਾ ਕੇ ਆਏ ਆ, ਲੰਗਰ ਦੀ ਪਾਣੀ ਦੀ ਸੇਵਾ ਕਰਕੇ ਆਏ ਆ, ਅੱਜ ਇੱਥੇ ਆਏ ਆ।